ਆਦਮੀ ਪਾਰਟੀ ਨੇ ਬਚਾਤੇ ਤਿੰਨ ਤਾਂ ਪਾਈਪਾਂ ਲੈਣਾ ਪਾਤੀਆਂ ਥੋੜੀਆਂ ਨੇ ਬਹੁਤ ਵਧੀਆ ਬੰਦਾ ਜੀ ਬੇਦਾਗ ਬੰਦਾ।
ਕਿਉਂ? ਕਿਵੇਂ ਦਾ ਬੰਦਾ ਹੈ?
ਆਮ ਪਾਰਟੀ ਦਾ ਕੰਮ ਚੰਗਾ।
ਕਿਉਂ?
ਨਾਲ ਤੇ ਬਿੱਲ ਮਾਫ, ਪਾਰਟੀ ਸਾਡੀ ਮਾਰੂ ਆਮ ਪਾਰਟੀ।
ਅੱਛਾ ਜੀ।
ਗੁਰਮੀਤ ਸਿੰਘ ਖੁੱਡੀਆਂ ਦੀ ਪੂਰੀ ਫੁੱਲ ਸਪੋਰਟ।
ਅਗਰ ਅਸੀਂ ਅਕਾਲੀਆਂ ਨੂੰ ਵੀ ਕਹਿੰਦੇ ਆ ਵੀ ਆਮ ਪਾਰਟੀ ਨੂੰ ਵ- ਵ- ਪਾਓ ਵੋਟਾਂ, ਇਹਨੇ ਆਪਣੇ
ਆਮ ਆਦਮੀ ਪਾਰਟੀ ਦੀ ਲੱਗ ਰਿਹਾ ਜਿਹੜੇ ਹਿਸਾਬ ਨਾਲ ਹਾਂ ਡਿਵੈਲਪਮੈਂਟ ਹੋ ਰਹੀ ਹੈ।
ਪਾਰਟੀ ਦਾ ਜੀ।
ਕਿਉਂ?
ਇਹਨਾਂ ਨੇ ਪਾਈਪਲਾਈਨ ਪਾਤੀ ਜੀ ਸਾਡੇ।
ਨੌਕਰੀਆਂ ਮਿਲੀਆਂ ਨੇ।
ਅੱਛਾ।
ਹਾਂਜੀ, ਕੋਈ ਬਿਨਾਂ ਸਿਫਾਰਸ਼ ਤੋਂ ਜੀ। ਸਾਡਾ 4000 ਰੁਪਿਆ ਮਹੀਨਾ ਇੱਕ ਬਿੱਲ ਦਾ ਬਚ ਗਿਆ ਤੇ ਸਾਨੂੰ 1000 ਰੁਪਿਆ ਚੰਗਾ ਕਿ 4000 ਰੁਪਿਆ ਚੰਗਾ?
ਅਕਾਲੀ ਦਲ ਤਾਂ ਜੀ ਹੁਣ ਕੱਢ ਤਾਂ ਦਿਲ ਚੋਂ।
ਪਾਰਟੀ ਦਾ ਜੀ।
ਵਧੀਆ ਜੀ, ਜਦੋਂ ਪੈਪ ਪਾਤੇ ਅਬ ਮਤਲਬ ਬਿਜਲੀ ਦਾ ਬਿੱਲ ਮਾਫ ਕਰਾਤਾ ਹੋ ਗਿਆ।
ਲੋਕ ਸਭਾ ਚੋਣਾਂ ਨੇ, ਲੋਕਾਂ ਦੀ ਰਾਏ ਜਾਣਨ ਦੇ ਲਈ ਮਾਨਸਾ ਦੇ ਪਿੰਡ ਕੌਰਵਾਲਾ ਪਹੁੰਚੇ ਆ ਤੇ ਗੱਲਬਾਤ ਕਰਦੇ ਆ। ਬਜ਼ੁਰਗ ਸਾਡੇ ਨਾਲ ਨੇ, ਸੱਥਾਂ ਦੇ ਵਿੱਚ ਕੀ ਚਰਚਾ ਹੋ ਰਹੀ ਹੈ, ਕਿਹੜੀ ਪਾਰਟੀ ਨੇ ਪੰਜਾਬ ਵਸਾਇਆ ਤੇ ਕਿਹਨੇ ਲੁੱਟਿਆ, ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਹੈ ਜੀ?
ਬਲਦੇਵ ਸਿੰਘ।
ਬਲਦੇਵ ਜੀ, ਕੀ ਲੱਗਦਾ ਕਿਹੜੀ ਪਾਰਟੀ ਨੇ ਪੰਜਾਬ ਦੇ ਭਲੇ ਦੀ ਗੱਲ ਕੀਤੀ ਹੁਣ ਤੱਕ?
ਸਾਡੇ ਤਾਂ 70 ਸਾਲ ਹੋ ਗਏ ਭਰਾਵਾ ਜਿਹਨੂੰ ਪਹਿਲਾਂ ਅਕਾਲੀ ਵੀ ਆਇਆ, ਕਾਂਗਰਸੀ ਵੀ ਆਇਆ ਤੇ ਅਸੀਂ ਤਾਂ ਆਮ ਆਦਮੀ ਪਾਰਟੀ ਨੇ ਬਚਾਤੇ।
ਹੂੰ। ਕਿਉਂ?
ਤਿੰਨ ਤਾਂ ਪਾਈਪਾਂ ਲੈਣਾ ਪਾਤੀਆਂ, 1.5 ਕਰੋੜ, 1 ਕਰੋੜ ਤੇ 42 ਲੱਖ ਰੁਪਏ ਦਿੱਤਾ।
ਅੱਛਾ।
16 ਲੱਖ ਰੁਪਏ ਸਕੂਲ ਨੂੰ ਦੇ ਗਏ, ਰਮਦਾਸੀਆਂ ਦੀ ਥਾਈ ਹੈ, ਸਵਾ ਲੱਖ ਰੁਪਏ ਉਹਨੂੰ ਦੇਤਾ ਤੇ ਕੁਝ ਗਲੀਆਂ ਨਾਲੀਆਂ ਸਾਡੇ ਬਣਾਈਆਂ ਵਧੀਆ।
ਹੂੰ। ਅੱਛਾ।
ਹਾਂ, ਬਹੁਤ ਵਧੀਆ ਕੰਮ ਕਰਿਆ, ਇੱਕ ਨੰਬਰ ਦੀ ਸਰਕਾਰ ਹੈ।
ਸੁਖਬੀਰ ਬਾਦਲ ਤਾਂ ਕਹਿੰਦੇ ਪੰਜਾਬ ਲੁੱਟਿਆ ਭਗਵੰਤ ਮਾਨ ਨੇ, ਤੁਸੀਂ ਕਹਿੰਦੇ
ਉਹਨੂੰ ਤਾਂ ਦੱਸਣਾ ਹੀ ਸੀ, ਉਹਨੇ ਜਵਾਬ ਛੱਡੇ ਹੀ ਨਹੀਂ ਕੁਛ ਲੁੱਟਣ ਵਾਸਤੇ, ਛੱਡੇ ਹੀ ਨਹੀਂ ਉਹਨੇ ਕੁਛ, ਉਹਨੂੰ ਤਾਂ ਆਖਣਾ ਹੀ ਹੈ, ਹੋਰ ਤਾਂ ਜਵਾਬ ਹੀ ਨਹੀਂ ਉਹਦੇ ਕੋਲ ਕੋਈ।
ਹਜ਼ਾਰ ਹਜ਼ਾਰ ਰੁਪਏ ਨਹੀਂ ਦਿੱਤਾ, ਬੈਨਰ ਲਵਾਤੇ।
ਇੱਕੇ ਲੱਖ ਤਾਂ ਉਹ ਹੁੰਦਾ ਨਹੀਂ ਸਾਰਾ ਕੁਝ, ਜੇ ਆਪਾਂ ਹੱਥ ਦੇ ਸਾਨੂੰ ਜਮਾਈ ਆ, ਨਹੀਂ ਗੱਲ ਬਣਦੀ ਨਹੀਂ, ਟਾਈਮ ਲੱਗੂਗਾ, ਸਾਰਾ ਕੁਝ ਹੋਊਗਾ।
ਉਮੀਦਵਾਰ ਨੂੰ ਮਿਲੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਕਿਹਨੂੰ?
ਗੁਰਮੀਤ ਸਿੰਘ ਖੁੱਡੀਆਂ ਨੂੰ।
ਕਿਵੇਂ ਦਾ ਬੰਦਾ ਹੈ?
ਬਹੁਤ ਵਧੀਆ ਬੰਦਾ ਜੀ, ਬੇਦਾਗ ਬੰਦਾ। ਹਾਂਜੀ ਹਾਂਜੀ ਹਾਂਜੀ, ਉਹਦੇ ਬਾਪ ਬਾਰੇ ਸਾਰਾ ਕੁਝ ਜਾਣਦਾ ਜੀ।
ਕਿਵੇਂ ਦਾ ਸੀ, ਕੀ ਪਿਛੋਕੜ ਸੀ ਉਹਨਾਂ ਦਾ?
ਬਹੁਤ ਵਧੀਆ ਸੀਗਾ ਜੀ, ਇਮਾਨਦਾਰ ਬੰਦਾ ਸੀਗਾ।
ਹੂੰ।
ਉਹਨੇ 3000 ਏਕੜ ਵਾਲਾ ਬੰਦਾ ਹਰਾਇਆ ਸੀਗਾ।
ਹੂੰ।
ਤਾਂ ਉਹਨੂੰ 3000 ਏਕੜ ਜਿਹਨੇ ਕੋਲ 30 ਕੁ ਕਿੱਲੇ ਬਣਦੇ ਹੋਣਗੇ ਸਾਰੇ ਤਿੰਨੇ ਭਾਈਆਂ ਕੋਲੇ।
ਅੱਛਾ।
ਹਾਂ।
ਤਾਂ ਸੁਣੋ ਗੱਲਬਾਤ। ਬਾਈ ਜੀ, ਕੀ ਨਾਮ ਹੈ?
ਅਮਰੀਕ ਸਿੰਘ।
ਅਮਰੀਕ ਜੀ, ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਹਾਲ ਤੱਕ ਤਾਂ ਜੀ ਕਹਿੰਦੇ ਸਾਨੂੰ ਆਮ ਪਾਰਟੀ ਦਾ ਕੰਮ ਚੰਗਾ ਲੱਗਿਆ।
ਕਿਉਂ?
ਪਹਿਲਾਂ 70 ਸਾਲ ਸਾਡੇ ਕੰਮ ਹੀ ਨਹੀਂ ਹੋਇਆ ਜੀ ਕੋਈ।
ਕੀ ਕੰਮ ਕਰਤੇ?
ਅਹ ਜਿਵੇਂ ਖਾਲ ਤੇ ਬਿੱਲ ਮਾਫ ਤੇ ਹੋਰ ਬਹੁਤ ਕੰਮ ਹੋਇਆ ਜੀ ਹਾਂਜੀ ਜ਼ੀਰੋ ਹੁੰਦਾ ਜੀ।
ਹੂੰ। ਬਿੱਲ ਹੋਏ ਮਾਫ ਹੁਣ ਜ਼ੀਰੋ ਆਉਂਦਾ ਹੈ? ਜਾਂ ਪਹਿਲਾਂ ਕਿੰਨਾ ਭਰਦੇ ਸੀ?
ਪਹਿਲਾਂ 4-5000 ਭਰਦੇ ਸੀ।
ਅੱਛਾ, ਸੌਖੇ ਕਰਤੇ?
ਹਾਂਜੀ, ਸੌਖਾ।
ਰਾਸ ਆ ਗਿਆ ਬਦਲਾ? ਲੋਕ ਕਹਿੰਦੇ ਵੀ ਜਿਵੇਂ ਪਾਰਟੀਆਂ ਕਹਿੰਦੀ ਬਦਲਾਅ, ਤਾਂ ਰਾਸ ਹੀ ਨਹੀਂ ਆਇਆ ਕਿਸੇ ਨੂੰ।
ਰਾਸ ਆ ਗਿਆ ਜੀ।
ਹੈ?
ਰਾਸ ਆ ਗਿਆ ਜੀ।
ਤੇ ਅਕਾਲੀ ਦਲ?
ਅਕਾਲੀ ਦਲ ਤਾਂ ਜੀ ਹੁਣ ਕੱਢ ਤਾਂ ਦਿਲ ਚੋਂ।
ਦਿਲ ਚੋਂ ਹੀ ਕੱਢਤਾ?
ਹਾਂਜੀ।
ਅੱਛਾ, ਪਹਿਲਾਂ ਦਿਲ ਚ ਵੱਸਦਾ ਸੀ।
ਹਾਂਜੀ, ਪਹਿਲਾਂ ਕੀ ਕਹਿੰਦੇ ਅਕਾਲੀ ਦਲ ਨੂੰ ਹੀ ਪਾਉਂਦੇ ਸੀਗੇ।
ਅੱਛਾ, ਪਹਿਲਾਂ ਅਕਾਲੀ ਦਲ ਨੂੰ ਪਾਉਂਦੇ ਸੀ ਕਾਂਗਰਸ ਦਾ ਮਾਹੌਲ?
ਹਾਂਜੀ। ਕਾਰਾ ਕਾਂਗਰਸ ਦਾ ਮਾਹੌਲ ਜੀ ਉਹ ਦੱਸ ਦੇਣਗੇ।
ਅੱਛਾ, ਉਹ ਕਾਂਗਰਸੀ ਨੇ, ਤੁਸੀਂ ਪਹਿਲਾਂ ਅਕਾਲੀ ਸੀਗੇ?
ਹਾਂ, ਪਹਿਲਾਂ ਕਾਂਗਰਸ।
ਤੇ ਫਿਰ ਕਿਉਂ ਛੱਡਤੀ ਪਾਰਟੀ?
ਕੋਈ ਕੰਮ ਹੀ ਨਹੀਂ ਹੁੰਦਾ ਸੀਗਾ ਜੀ।
ਅੱਛਾ, ਕੰਮ ਹੀ ਨਹੀਂ ਹੁੰਦਾ। ਹੁਣ ਲੱਗਦਾ ਫਿਰ ਬਾਜੀ ਕੌਣ ਮਾਰ ਜੂ?
ਬਾਜੀ ਤਾਂ ਪਾਰਟੀ ਸਾਡੀ ਮਾਰੂ ਆਮ ਪਾਰਟੀ
ਅੱਛਾ ਜੀ ਓ ਕੀ ਬਾਤ ਬਾਈ ਜੀ ਕੀ ਨਾਮ ਹੈ ਕੀ ਮਾਹੌਲ ਹੈ ਫਿਰ?
ਗੁਰਪ੍ਰੀਤ ਸਿੰਘ ਜੀ। ਵਧੀਆ ਜੀ ਮਾਹੌਲ ਦੇ ਅਮ, ਆਮ ਆਦਮੀ ਪਾਰਟੀ ਦੀ ਲੱਗ ਰਿਹਾ ਜਿਹੜੇ ਹਿਸਾਬ ਨਾਲ ਹਾਂ ਡਿਵੈਲਪਮੈਂਟ ਹੋ ਰਹੀ ਹੈ ਜਾਂ ਅ, ਕੰਮ ਚੱਲ ਰਹੇ ਨੇ ਉਸ ਹਿਸਾਬ ਨਾਲ।
ਹੂੰ ਅੱਛਾ ਦੂਜੀਆਂ ਪਾਰਟੀ ਨੇ ਕਹਿੰਦੇ ਕੀਤਾ ਹੀ ਕੁਛ ਨਹੀਂ।
ਪਰ ਆਪੋਜੀਸ਼ਨ ਦਾ ਤਾਂ ਤੁਹਾਨੂੰ ਪਤਾ ਹੀ ਹੈ ਜੀ ਆਪੋਜੀਸ਼ਨ ਨੇ ਤਾਂ ਕਹਿਣਾ ਹੀ ਹੈ।
ਹੂੰ
ਠੀਕ ਹੈ ਹਾਂ ਦਾਗ ਤਾਂ ਇਹ ਲਾਉਂਦੇ ਹੁੰਦੇ ਨੇ ਦੂਸਰੀਆਂ ਪਾਰਟੀਆਂ ਦੇ ਬਟ ਬਟ ਸਾਹਮਣੇ ਆਪਣੇ ਜੋ ਵੀ ਸਾਹਮਣੇ ਚੀਜ਼ ਆ ਰਹੀ ਹੈ ਉਸ ਹਿਸਾਬ ਨਾਲ ਦੇਖ ਰਹੇ ਹਾਂ ਵੀ ਡਿਵੈਲਪਮੈਂਟ ਵਧੀਆ ਹੋ ਰਹੀ ਹੈ।
ਕਹਿੰਦੇ ਹੂੰ ਕੀ ਕੀ ਸਹੂਲਤਾਂ ਚੰਗੀਆਂ ਲੱਗੀਆਂ ਪਾਰਟੀ ਦੀਆਂ
ਸਹੂਲਤਾਂ ਐ- ਜਿਹੜੀਆਂ ਐਜੂਕੇਸ਼ਨ ਬੇਸ ਤੇ ਐਗਰੀਕਲਚਰ ਬੇਸ ਤੇ ਆਪਾਂ ਕਿਸੇ ਵੀ ਬੇਸ ਤੇ ਲਾਈਏ ਤਾਂ ਵਧੀਆ ਹੀ ਨੇ ਸਾਰੀਆਂ ਸਹੂਲਤਾਂ ਲਗਭਗ।
ਅੱਛਾ ਨੌਕਰੀਆਂ ਦਾ ਮਾਹੌਲ ਹੈਗਾ ਇੱਥੇ?
ਹਾਂਜੀ ਪੂਰਾ ਵਧੀਆ ਬਹੁਤ ਵਧੀਆ ਸਾਨੂੰ ਸਾਡੇ ਪਿੰਡ ਵਿੱਚ ਨੌਕਰੀਆਂ ਮਿਲੀਆਂ ਨੇ।
ਅੱਛਾ। ਬਿਨਾਂ ਸਿਫਾਰਸ਼ ਤੋਂ ਪਹਿਲਾਂ ਕੀ ਚੱਲਦਾ ਸੀ?
ਹਾਂਜੀ ਕੋਈ ਬਿਨਾਂ ਸਿਫਾਰਸ਼ ਤੋਂ ਜੀ। ਪਹਿਲਾਂ ਸਿਫਾਰਸ਼ ਨਾਲ ਮਿਲਦੀਆਂ ਹੁਣ ਬਿਨਾਂ ਸਿਫਾਰਸ਼ ਤੋਂ ਨੌਕਰੀਆਂ ਮਿਲ ਰਹੀਆਂ ਇੱਕ ਜਿਹਦਾ ਤੁਸੀਂ ਕਹਿੰਦੇ ਵੀ ਔਰਤਾਂ ਨੂੰ ਵੀ 1000 ਰੁਪਿਆ ਵੀ ਇਹ ਕਹਿੰਦੇ ਵੀ ਦਿੱਤਾ ਨਹੀਂ ਮੈਂ ਕਹਿੰਦਾ ਜੀ ਉਦੋਂ ਵ- ਵੱਧ ਤਾਂ ਸਾਡਾ ਫਾਇਦਾ ਇਹਨਾਂ ਨੇ ਜਿਹੜਾ ਬਿੱਲ ਸੀ 4-4000 ਆਉਂਦਾ ਸੀ ਉਹ ਮਹੀਨੇ ਦਾ 1000 ਰੁਪਿਆ ਸਾਨੂੰ 4000 ਰੁਪਿਆ ਚੰਗਾ ਕਿ 1000 ਰੁਪਿਆ ਚੰਗਾ ਜੀ?
ਹੂੰ ਪਹਿਲਾਂ ਪਹਿਲਾਂ ਪੈਸੇ ਵੀ ਦੇਣੇ ਪੈਂਦੇ ਹੂੰ ਹੂੰ
ਤੁਸੀਂ ਇਹ ਸੋਚੋ ਵੀ ਉਹ ਕਹਿੰਦੇ ਨੇ ਪਰ ਸਾਨੂੰ ਮ- ਆਸ ਹੈ ਭਗਵੰਤ ਮਾਨ ਸਰਕਾਰ ਤੇ ਵੀ 1000 ਰੁਪਿਆ ਵੀ ਪਾਉਣਗੇ ਜੋ ਉਹਨਾਂ ਨੇ ਕਹਿ ਰਹੇ ਆ ਜਿਹੜੇ ਵਾਅਦੇ ਪਰ ਅੱਜ ਸਾਡਾ 4000 ਰੁਪਿਆ ਮਹੀਨਾ ਇੱਕ ਬਿੱਲ ਦਾ ਬਚ ਗਿਆ ਤੇ ਸਾਨੂੰ 1000 ਰੁਪਿਆ ਚੰਗਾ ਕਿ 4000 ਰੁਪਿਆ ਚੰਗਾ? ਅਸੀਂ ਇਸ ਗੱਲ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਸਰਕਾਰ ਦਾ ਅਕਾਲੀ ਦਲ ਨੇ ਜੀ ਕੰਮ ਤਾਂ ਦੇਖੋ ਬਹੁਤ ਵਧੀਆ ਕਰੇ ਸੀ ਪਿੱਛੇ ਜੇ ਇਹਨਾਂ ਦਾ ਪਿਛੋਕੜ ਥੋੜਾ ਖਰਾਬ ਹੋ ਗਿਆ ਕਿਉਂਕਿ ਬੇਅਬਦੀ ਦੇ ਵਿੱਚ ਨਾਮ ਆ ਗਿਆ ਉਹਦੇ ਕਰਕੇ ਬਹੁਤ ਜ਼ਿਆਦਾ ਇਹਨਾਂ ਦਾ ਕੰਮ ਖਰਾਬ ਹੋ ਗਿਆ ਜੀ।
ਅੱਛਾ ਅਕਾਲੀ ਦਲ ਦੇ ਕੰਮ ਨਹੀਂ ਵਧੀਆ ਲੱਗਦੇ? ਹੂੰ ਅੱਛਾ ਮਾਹੌਲ ਕਿਹਦਾ ਫਿਰ ਗੁਰਮੀਤ ਸਿੰਘ
ਬੇਅਬਦੀਆਂ ਦੇ ਵਿੱਚ ਹੁਣ ਇਸ ਵਕਤ ਮਾਹੌਲ ਪੂਰਾ ਭਖਿਆ ਪਿਆ ਚੋਣਾਂ ਦਾ ਜੀ ਗੁਰਮੀਤ ਸਿੰਘ ਖੁੱਡੀਆਂ ਦੀ ਪੂਰੀ ਫੁੱਲ ਸਪੋਰਟ ਕਰਾਂਗੇ ਸਾਡੇ ਜੀ ਮੇਰੇ ਸੁਰਤ ਦੇ ਵਿੱਚ ਮੇਰੇ ਆਪ ਦੇ ਪਾਣੀ ਘੱਟੋ ਘੱਟ 11 12 ਸਾਲ ਹੋ ਗਿਆ ਖੇਤ 'ਚ ਮੈਂ ਪਾਣੀ ਲਾ ਕੇ ਨਹੀਂ ਦੇਖਿਆ ਸੀ ਜਿਹੜਾ ਹੁਣ ਪਾਈਪਲਾਈਨ ਪੈ ਗਈ ਤੇ ਸਾਡੇ ਪਾਣੀ ਜਾਣ ਲੱਗ ਗਿਆ ਖੇਤ ਦੇ ਵਿੱਚ।
ਹੂੰ ਹੂੰ ਅੱਛਾ ਵੀ ਮਾਹੌਲ ਵਧੀਆ ਹੈ?
ਹਾਂਜੀ। ਪੂਰਾ ਵਧੀਆ ਜੀ ਮਾਹੌਲ ਜੀ।
ਅੱਛਾ ਬਾਈ ਜੀ ਕੀ ਨਾਮ ਹੈ?
ਅਮਰੀਕ ਸਿੰਘ ਜੀ।
ਕੀ ਲੱਗਦਾ ਫਿਰ?
ਵਧੀਆ ਜੀ।
ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਿਆ?
ਆਮ ਪਾਰਟੀ ਦਾ ਜੀ।
ਕਿਉਂ?
ਇਹਨਾਂ ਨੇ ਪਾਈਪਲਾਈਨ ਪਾਤੀ ਜੀ ਸਾਡੇ ਆਹ ਵਾਟਰ ਬਾਕਸ ਬਣਾਤਾ।
ਅੱਛਾ।
ਹੋਰ ਸਹੂਲਤਾਂ ਦੇ ਦਿੱਤੀਆਂ ਸਾਰੇ ਪਿੰਡ ਨੂੰ ਪੀਣ ਵਾਲੇ ਪਾਣੀ ਦੀਆਂ ਦੇ ਦਿੱਤੀਆਂ।
ਹੂੰ ਅੱਛਾ। ਪਹਿਲਾਂ ਨਹੀਂ ਮਿਲੀਆਂ ਕਦੇ?
ਸਾਰਾ ਨਾ ਜੀ।
ਪਹਿਲਾਂ ਕਿਸੇ ਪਾਰਟੀ ਨੇ ਨਹੀਂ ਕੀਤਾ ਕੰਮ
ਸਾਡੇ ਤਾਂ 50 ਸਾਲ ਹੋ ਗਏ ਸੀ ਜੀ ਖਾਲ ਹੀ ਨਹੀਂ ਬਣੇ ਸੀ।
ਅੱਛਾ ਤੇ ਹੁਣ ਹੁਣ ਬਣ ਗਏ।
ਹੁਣ ਬਣੇ ਨੇ। ਹਾਂਜੀ।
ਅੱਛਾ ਅ, ਬੀਬਾ ਹਰਸਿਮਰਤ ਕੌਰ ਬਾਦਲ ਪੰਜ ਸਾਲ ਐਮਪੀ ਰਹੇ ਆਏ ਆ ਕਦੇ?
ਨਾ ਜੀ।
ਕਦੇ ਵੀ ਨਹੀਂ ਆਏ?
ਵੋਟਾਂ ਵੇਲੇ ਤਾਂ ਆ ਜਾਂਦੇ ਜੀ ਊਂ ਨਹੀਂ ਆਏ ਕਦੇ।
ਉਹ ਤਾਂ ਕਹਿੰਦੇ ਭਗਵੰਤ ਮਾਨ ਨੇ ਲੁੱਟਿਆ ਤੁਸੀਂ ਕਹਿੰਦੇ ਭ- ਭਗਵੰਤ ਮਾਨ ਕਰ ਰਿਹਾ ਕੰਮ।
ਭਗਵੰਤ ਮਾਨ ਨੇ ਤਾਂ ਕੀ ਲੁੱਟਿਆ ਜੀ ਉਹਨਾਂ ਨੇ ਗੁਰਦੁਆਰਿਆਂ ਦੇ ਪੈਸੇ ਖਾਦੇ ਨੇ।
ਅੱਛਾ।
ਲੁੱਟ ਕੇ।
ਠੀਕ ਹੈ। ਬਾਈ ਜੀ ਕੀ ਨਾਮ ਹੈ?
ਤਰਸੇਮ ਸਿੰਘ ਹੈ ਜੀ।
ਤਰਸੇਮ ਜੀ ਕੀ ਮਾਹੌਲ ਹੈ ਫਿਰ ਇੱਥੇ?
ਮਾਹੌਲ ਠੀਕ ਹੈ ਜੀ ਵਧੀਆ ਹੈ।
ਕਿਹੜੀ ਪਾਰਟੀ ਦਾ ਵੱਧ ਦਬਦਬਾ ਫਿਰ?
ਆਮ ਪਾਰਟੀ ਦਾ ਜੀ।
ਕਿਉਂ?
ਇਹ ਜੀ ਐਂ ਵੀ ਇੱਕ ਤਾਂ ਜਿਹੜੇ ਨੇ ਸਾਡੇ ਜੀ ਪੈਪ ਤੇ ਸਾਡੇ 40 ਸਾਲ ਹੋ ਗਏ ਸੀ ਪਾਣੀ ਨਹੀਂ ਕਿਤੇ ਸਾਡੇ ਪਹੁੰਚਿਆ ਸੀਗਾ ਵੀ ਹੁਣ ਪੈਪ ਪੈ ਗਏ ਵੀ ਪਾਣੀ ਪੈਪ ਚੱਲਣ ਲੱਗ ਗਏ ਪਾਣੀ ਪਹੁੰਚੂ ਖੇਤਾਂ 'ਚ।
ਹੂੰ ਅੱਛਾ ਹੂੰ
ਇੱਕ ਤਾਂ ਇਹ ਵੱਡਾ ਹੈ। ਤੇ ਇੱਕ ਚਲੋ ਬਿੱਲ ਤਾਂ ਜੋ ਜੇ ਚੰਗੀ ਗੱਲ ਹੈ ਮਾਫ ਕਰਤੇ ਨੇ ਪਰ ਬਿੱਲ ਤਾਂ ਅਸੀਂ ਭਰ ਕੇ ਵੀ ਰਾਜੀ ਹਾਂ।
ਅੱਛਾ
ਜੇ ਅਸੀਂ ਲਾਈਟ ਮਚਾਉਂਦੇ ਹਾਂ ਤਾਂ ਅਸੀਂ ਭਰ ਦਾਂਗੇ ਉਹ ਕੋਈ ਗੱਲ ਨਹੀਂ।
ਠੀਕ ਹੈ
ਉਹ ਵੀ ਚਲੋ ਉਹਦਾ ਧੰਨਵਾਦ ਹੈ। ਦੂਜੀ ਗੱਲ ਜਿਹੜੀ ਲੋਕ ਆ, ਦ- ਦੂਜੀਆਂ ਦੋਨੇ ਪਾਰਟੀਆਂ ਤਿੰਨੇ ਪਾਰਟੀਆਂ ਦੇ ਨਾਲ ਨਾ ਸਾਰੇ ਮੁਲਾਜ਼ਮ ਜੇਬਾਂ 'ਚੋਂ ਸਾਡੇ ਕੁੜਤੇ ਲਾਉਂਦੇ ਸੀ।
ਹੂੰ
ਉਹ ਵੀ ਬਹੁਤ ਡਰ ਕੇ ਹੁਣ ਬਹੁਤ ਘੱਟ ਲਾਉਂਦੇ ਆ ਜੀ।
ਅੱਛਾ।
ਹਾਂ ਵੀ ਚੱਲਦਾ ਤਾਂ ਹੈਗਾ ਕੰਮ ਅਜੇ ਲੈਂਦੇ ਆ ਪਰ ਉਦੋਂ ਬਹੁਤ ਘੱਟ ਹੈ ਡਰਦੇ ਆ।
ਅੱਛਾ ਡਰਦੇ ਹਾਂ
ਹਾਂ, ਡਰਦੇ ਆ ਹਾਂ ਵੀ ਕੋਈ ਵੀ ਵੀ ਘਰੇ ਤੋਰ ਦੂਗਾ ਹਨਾ।
ਅੱਛਾ ਫਿਰ ਕਿਹਦੀ ਹਵਾ ਵੱਧ ਮੰਨਦੇ ਹੋ?
ਹਵਾ ਜੀ ਅਸੀਂ ਤਾਂ ਸਾਰਿਆਂ ਨੂੰ ਕਾਂਗਰਸੀ ਅਕਾਲੀਆਂ ਨੂੰ ਵੀ ਕਹਿੰਦੇ ਆ ਵੀ ਆਮ ਪਾਰਟੀ ਨੂੰ ਪ- ਪਾਓ ਵੋਟਾਂ ਇਹਨੇ ਆਪਣੇ ਕੰਮ ਹਾਂਜੀ ਹਾਂ ਉਹਨਾਂ ਨੂੰ ਵੀ ਕਹਿੰਦੇ ਆ ਕਾਂਗਰਸੀਆਂ ਨੂੰ ਵੀ ਕਹਿੰਦੇ ਆ ਹੱਥ ਬੰਨ ਕੇ ਵੀ ਇਹਨਾਂ ਨੂੰ ਕਿ ਆਪਾਂ ਹੋਰ ਦੇਖ ਲਓ ਪੰਜ ਚਾਰ ਸਾਲ ਚੰਗੇ ਕੰਮ ਕਰਨਗੇ ਗਾਹਾਂ ਫਿਰ ਪਾਈ ਚੱਲਾਂਗੇ ਅਕਾਲੀਆਂ ਵਾਂਗੂ ਕਾਂਗਰਸ ਵਾਂਗੂ।
ਹੂੰ ਮੈਂ ਅਕਾਲੀਆਂ ਨੂੰ ਅਪੀਲ ਕਰਤੀ ਹੈ ਅੱਛਾ
ਤੇ ਹੁਣ ਪਹਿਲਾਂ ਬਾਦਲ ਸੀ ਆਪ ਅਸੀਂ ਉਹਨੂੰ ਵੋਟਾਂ ਪਾਉਂਦੇ ਸੀ। ਉਹਨੇ ਸਾਨੂੰ ਮੋਟਰਾਂ ਦਿੱਤੀਆਂ ਵਧੀਆ। ਉਦੋਂ ਬਾਅਦ ਸੁਖਬੀਰ ਬਾਦਲ ਆ ਗਿਆ ਤੇ ਉਦੋਂ ਬਾਅਦ ਮਹਾਰਾਜ ਦੀਆਂ ਪੰਜਾਬੀਆਂ ਕਰਨ ਲੱਗ ਗਏ ਤੇ ਉਦੋਂ ਬਾਅਦ ਫਿਰ ਅਸੀਂ ਮ- ਉਹਨਾਂ ਨੂੰ ਤਿਆਗਤਾ।
ਅੱਛਾ ਬਾਬਾ ਤੁਸੀਂ ਕਹਿੰਦੇ ਸੀ ਵੀ ਇਹ ਕਹਿੰਦੇ ਵੀ ਕਾਂਗਰਸੀ ਆ ਬਾਬਾ ਤੇ ਹੁਣ ਤੁਸੀਂ ਦੱਸੋ ਵੀ ਕੀ ਮਾਹੌਲ ਹੈ ਕਾਂਗਰਸੀ ਹੋ ਤੁਸੀਂ ਤੇ ਹੁਣ ਵਧੀਆ ਲੱਗਦਾ ਹੈ?
ਹਾਂਜੀ ਹਾਂ, ਹਾਂਜੀ। ਹਾਂ ਮੈਂ ਤਾਂ ਕਾਂਗਰਸੀ ਹਾਂਜੀ ਅਕ ਜਮਾ ਕਾਂਗਰਸੀ ਹਾਂ ਜੀ ਵਧੀਆ ਜੀ ਵਧੀਆ ਇੱਕ
ਕਿਹਦਾ ਕੰਮ ਵਧੀਆ ਲੱਗਿਆ
ਇਹਨਾਂ ਦੇ ਵਧੀਆ ਜੀ ਜਦੋਂ ਪੈਪ ਪਾਤੇ ਅਬ ਮਤਲਬ ਬਿਜਲੀ ਦਾ ਬਿੱਲ ਮਾਫ ਕਰਾਤਾ ਹੋ ਗਿਆ ਹਾਂਜੀ।
ਹੂੰ ਅੱਛਾ। ਅਕਾਲੀ ਦਲ?
ਅਕਾਲੀ ਦਲ ਦਾ ਤੁਹਾਨੂੰ ਪਤਾ ਹੀ ਹੈ ਜੀ ਹੁਣ ਕਿ ਸਾਤੋਂ ਕਾਹਨੂੰ ਬੋਲਦੇ ਹੋ।
ਹੁਣ ਕੀ ਮਾਹੌਲ ਆ ਫਿਰ ਅਕਾਲੀ ਦਲ ਦਾ?
ਅਕਾਲੀ ਦਲ ਦਾ ਤਾਂ ਐਂ ਲੱਗਦਾ ਜੀ ਤੀਜੇ ਚੌਥੇ ਨੰਬਰ ਤੇ ਹੀ ਹੋਊਗਾ।
ਤੀਜੇ ਤੋਂ ਵੀ ਚੌਥੇ ਤੇ?
ਚੌ- ਚੌਥੇ ਤੇ ਹੀ ਹੋਊਗਾ।
ਹੈ ਜੀ?
ਜ਼ੀਰੋ ਤੇ ਜੀ ਜ਼ੀਰੋ ਤੇ ਜਮਾ ਹਾਂ ਜ਼ੀਰੋ ਤੇ ਜੀ ਜਮਾ ਹਾਂ ਪਹਿਲ ਪਹਿਲਾਂ ਜੀ ਅਗਲੇ ਮੋਟਰਸਾਈਕਲ ਨਾਲ ਸਰ ਜਾਂਦਾ ਸੀ ਹੁਣ ਤਾਂ ਸਾਈਕਲ ਨਾਲ ਹੀ ਸਰ ਜਾ ਕਰੂ।
ਜ਼ੀਰੋ ਤੇ ਕਿਉਂ ਉਹ ਤਾਂ ਹੈ
ਪਹਿਲਾਂ ਮੋਟਰਸਾਈਕਲ ਨਾਲ ਸਰਦਾ ਸੀ ਤਿੰਨ ਜਵਾ ਜਾਂਦੇ ਸੀ ਹੁਣ ਤਾਂ ਸਾਈਕਲ ਨਾਲ ਹੀ ਸਰ ਜੂ ਜੀ।
ਅੱਛਾ ਅੱਛਾ ਹੁਣ ਸਾਈਕਲ ਨਾਲ ਸਰ
ਹਾਂ, ਸਾਈਕਲ ਤੇ ਇਕੱਲਾ ਵਗ ਜਾ ਕਰੂ ਜੀ ਕੋਈ ਉਹ ਵੀ ਅਲਮੇ ਤਾਂ ਜਵਾਬ ਜਾਬਤੀ ਹੋਊਗੀ।
ਤਾਂ ਕੋਰ ਵਾਲੇ ਪਿੰਡ ਦੇ ਲੋਕਾਂ ਦੀ ਰਾਏ ਤੁਸੀਂ ਵੀ ਸੁਣੀ ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ ਮਿਲਦੇ ਆ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ ਧੰਨਵਾਦ।